ਇਸ ਸੰਘਰਸ਼ ਦੇ ਵਿੱਚ 50 ਦੇ ਆਸ-ਪਾਸ ਵਿਗਿਆਨੀਆਂ ਨੇ ਮੀਟਿੰਗਾਂ ਕੀਤੀਆਂ ਨੇ, ਤੁਹਾਡੇ ਵੱਲੋਂ ਦਿੱਤੇ ਹੋਏ ਵਿਗਿਆਨੀਆਂ ਨਾਲ, ਜਿਹੜੇ ਕਿ ਹੁਣ ਹਾਮੀ ਭਰਦੇ ਆ ਵੀ ਹਾਂ, ਇਹ ਫੈਕਟਰੀ ਠੀਕ ਆ। ਕੱਲ੍ਹ ਦੇ ਛੋਰ੍ਹ ਉੱਠ ਕੇ ਆ ਕੇ ਇੱਥੇ ਬੋਲ ਜਾਂਦੇ ਆ, ਐਥੇ ਤਾਂ ਜ਼ਹਿਰ ਫ਼ੈਲ ਗਈ ਜੀ, ਸਾਡੀਆਂ ਮਾਤਾਵਾਂ, ਅਸੀਂ ਕੱਲ੍ਹ ਨੂੰ ਕਿਹਨੂੰ ਦੇਵਾਂਗੇ? ਉਹ ਐਵੇਂ ਹਵਾ 'ਚ ਛੱਡੀ ਜਾਂਦੇ ਹੋ ਯਾਰ। ਯੂਨੀਵਰਸਿਟੀਆਂ ਤੋਂ ਪੜ੍ਹ ਕੇ ਆਏ ਸਾਇੰਸਦਾਨ, ਜਿਨ੍ਹਾਂ ਨੇ ਤੁਹਾਡੇ ਪਲਾਂਟ ਤੇ ਆ ਕੇ ਉੱਥੇ ਬਹਿਸ ਕੀਤੀ, ਉਹਨਾਂ ਨੂੰ ਇਸ ਬੰਦੇ ਨੇ 1 ਮਿੰਟ 'ਚ ਟੁੱਚਾ ਦੱਸ ਕੇ ਜ਼ੀਰੋ ਕਰਤਾ। ਤੁਸੀਂ ਧਰਨੇ ਤੇ ਬੈਠੇ ਹੋ, ਜਿਨ੍ਹਾਂ ਨੇ ਹੰਢਾਇਆ ਧਰਨਾ ਆਪਦੇ ਉੱਪਰ, ਜਿਨ੍ਹਾਂ ਨੇ ਜਾ ਕੇ ਮੀਟਿੰਗਾਂ ਕੀਤੀਆਂ, ਕੋਈ ਡੀਸੀ ਦਫ਼ਤਰ ਕੀਤੀ, ਕੋਈ ਕਿਤੇ, ਕੋਈ ਕਿਤੇ, ਸਾਇੰਸਦਾਨਾਂ ਨਾਲ ਕੀਤੀਆਂ, ਉਹਨਾਂ ਨੂੰ ਇਸ ਗੱਲ ਦੀ ਸਮਝ ਲੱਗ ਗਈ ਵੀ ਇਹ ਕੀ ਚੀਜ਼ ਆ, ਇਹ ਫੈਕਟਰੀ ਕਾਹਦੀ ਹੈ। ਇਹ ਤਾਂ ਆਪਣੇ ਘਰਾਂ 'ਚ ਗੋਬਰ ਗੈਸ ਪਲਾਂਟ ਬੜੇ ਸਾਲਾਂ ਦੇ ਲੱਗੇ ਆ ਤੇ ਛੋਟੇ ਹੁੰਦੇ ਦੇਖਦੇ ਆਉਂਦੇ ਆ, ਉਹੀ ਚੀਜ਼ ਹੈ, ਕੀ ਹੈ, ਕੁਛ ਨਹੀਂ ਹੈ। ਪਰ ਜਦੋਂ ਇੱਕ ਆਪਣੀ ਮਾਨਸਿਕਤਾ, ਇੱਕ ਹਿਊਮਨ ਨੇਚਰ ਹੈ, ਇੱਕ ਆਦਮੀ ਦੀ ਮਾਨਸਿਕਤਾ ਹੈ ਵੀ ਜਦੋਂ ਤੁਸੀਂ ਕਿਸੇ ਬੰਦੇ ਨੂੰ ਚਾਰ ਪੰਜ ਵਾਰੀ ਇੱਕ ਗੱਲ ਬਾਰ-ਬਾਰ ਕਹਿ ਦਿਓ ਤਾਂ ਉਹਦੇ ਘਰ ਕਰ ਜਾਂਦੀ ਦਿਮਾਗ 'ਚ ਵੀ ਨਹੀਂ ਯਾਰ, ਇਹ ਤਾਂ ਗੱਲ ਲੱਗਦਾ ਕੁਛ ਹੋਣੀ ਹੈ। ਮੈਂ ਇੱਕ ਬੰਦੇ ਬਾਰੇ, ਕਿਸੇ ਬਾਰੇ ਗੱਲ ਕਿਸੇ ਨੂੰ ਕਹਿ ਦਾਂ ਵੀ ਨਹੀਂ ਯਾਰ, ਇਹ ਤਾਂ ਬੰਦਾ ਨਾ ਬਹੁਤ ਮਾੜੀ ਸੋਚ ਦਾ ਮਾਲਕ ਹੈ, ਤਾਂ ਚੋਰ ਹੈ, ਤਾਂ ਚੋਰ ਹੈ, ਤਾਂ ਚੋਰ ਹੈ। ਪੰਜਵੀਂ ਵਾਰ ਤੁਹਾਡੇ ਦਿਮਾਗ 'ਚ ਹੀ ਗੱਲ ਬਹਿ ਜੂ, ਯਾਰ ਵਾਕਈ ਬੰਦਾ ਚੋਰ ਹੈ। ਤੁਹਾਡੇ ਨਾਲ, ਪਿੰਡ ਵਾਲਿਆਂ ਨਾਲ ਇਹ ਸਾਜ਼ਿਸ਼ ਖੇਡੀ ਗਈ ਪਹਿਲਾਂ। ਉਹਨੂੰ ਦੂਰ ਕਰਦੇ ਕਰਦੇ ਬਹੁਤ ਸਮਾਂ ਲੱਗ ਗਿਆ ਸਾਨੂੰ। ਤੁਸੀਂ ਹੁਣ ਸਾਰਾ ਜੇ 11,000 ਆਬਾਦੀ ਦਾ ਪਿੰਡ ਆ ਤਾਂ 11,000 ਬੰਦਿਆਂ ਨੂੰ ਤਾਂ ਸਾਰੇ ਸਮਝਾ ਨਹੀਂ ਸਕਦੇ ਅਸੀਂ। ਇਹ ਤਾਂ ਜਿਹੜੇ ਇੱਕ ਕੁੱਖੋਂ ਜੰਮੇ ਬੱਚੇ ਆ, ਉਹਨਾਂ ਦੀ ਨਹੀਂ ਆਪਸ 'ਚ ਮੇਲ ਖਾਂਦੀ ਸੋਚ, ਤੇ ਆਪਾਂ ਇੱਕ ਸਾਰੇ ਏਡੇ ਵੱਡੇ ਨਗਰ ਦੀ ਸੋਚ ਕਿਵੇਂ ਰਲਾ ਲਈਏ, ਦੱਸੋ ਮੈਨੂੰ। ਸੋ ਉਹਦੇ 'ਚ ਇਹ ਹੁੰਦਾ ਵੀ ਇੱਕ ਵੱਡਾ ਜੋ ਨਗਰ ਦਾ ਵੱਡਾ ਹਿੱਸਾ ਇੱਕ, ਉਹ ਇੱਕ ਵੱਡਾ ਹਿੱਸਾ ਫੈਸਲਾ ਲੈ ਲਵੇ, ਉਹ ਆਪਣੇ ਬੰਦੇ ਸਾਨੂੰ ਦੱਸ ਦੇਵੇ ਕਿਹੜੇ ਆ। ਉਹਨਾਂ ਨੇ ਕਮੇਟੀ ਬਣਾਤੀ ਵੀ ਆਹ ਬੰਦੇ ਜੋ ਫੈਸਲਾ ਲੈਣਗੇ ਜੀ, ਸਾਨੂੰ ਮਨਜ਼ੂਰ ਆ। ਹੁਣ ਉਹ ਕਮੇਟੀ ਤੇ ਉਹ ਪੰਚਾਇਤ ਨੇ ਜਿੰਨੀਆਂ ਮੀਟਿੰਗਾਂ ਕੀਤੀਆਂ, ਦਿੱਲੀ ਦਿੱਲੀ ਤੋਂ ਲੈ ਕੇ ਸਾਇੰਸਦਾਨ ਆਏ, ਤੁਸੀਂ ਆਪਣੇ ਸਾਇੰਸਦਾਨ ਆਪਦੇ ਤੁਹਾਡੇ ਵੱਲੋਂ ਵੀ ਗਏ, ਸਰਕਾਰ ਵੱਲੋਂ ਵੀ ਆਏ, ਇੱਕ ਵਾਰ ਨਹੀਂ। ਆਹ ਹੁਣ ਤੁਹਾਨੂੰ ਜਿਹੜੇ ਸਾਡੇ ਪੇਡਾ ਤੋਂ ਮੈਂਬਰ ਆਏ, ਉਹਨਾਂ ਨੇ 2 ਕੁ ਮਿੰਟ ਲਾਏ ਤੁਹਾਡੇ ਉੱਤੇ, ਸਿਰਫ ਛੋਟੀ ਜਿਹੀ ਗੱਲ ਦੱਸਤੀ ਵੀ ਆਹ ਗੋਬਰ ਗੈਸ ਪਲਾਂਟ ਹੈ, ਵੀ ਇਹ ਆਪਣੇ ਘਰਾਂ 'ਚ ਲੱਗਿਆ, ਇਹ ਇੱਕ ਵੱਡਾ ਵਰਜਨ ਹੈ, ਇੰਨਾ ਹੀ ਫਰਕ ਹੈ। ਤੇ ਤੁਸੀਂ ਇਹ ਸੋਚੋ ਵੀ ਜਿਹੜੀ ਇਹ 2 ਮਿੰਟ ਦੀ ਗੱਲ ਹੈ ਤੇ ਸਾਡੇ 2-2 ਘੰਟੇ ਦੀਆਂ ਮੀਟਿੰਗਾਂ, ਮੈਨੂੰ ਤਾਂ ਪਤਾ ਹੀ ਨਹੀਂ ਕਿੰਨੀਆਂ ਕੁ ਸੌਆਂ ਦੀਆਂ ਗਿਣਤੀਆਂ 'ਚ ਹੋਈਆਂ ਤੇ ਕਿੰਨੀਆਂ ਕੁ ਗੱਲਾਂ ਹੋਈਆਂ ਹੋਣੀਆਂ, ਤਾਂ ਜਾ ਕੇ ਕਿਤੇ ਅੱਜ ਇਹ ਫੈਸਲਾ ਲਿਆ ਗਿਆ। ਤੁਹਾਡੇ ਵੱਲੋਂ ਬਣਾਈ ਕਮੇਟੀ, ਤੁਹਾਡੇ ਵੱਲੋਂ ਬਣਾਈ ਜਿਹੜੀ ਪੰਚਾਇਤ ਨੇ ਵੀ ਆਹ ਚੀਜ਼ ਤੇ ਆਪਾਂ ਇੱਕ ਮੁੱਦੇ ਤੇ ਆ ਕੇ ਫੈਸਲਾ ਲਿਆ। ਜਿਵੇਂ ਇੱਕ ਸੰਘਰਸ਼ ਕਰਨ ਦਾ ਇੱਕ ਦਿਨ, ਇੱਕ ਟਾਈਮ ਹੁੰਦਾ ਸਹੀ, ਵੀ ਸੰਘਰਸ਼ ਕਰਨ ਦਾ ਸਹੀ ਟਾਈਮ ਚੁਣ ਲਿਆ ਵੀ ਆਹ ਬਿਲਕੁਲ ਵਧੀਆ ਟਾਈਮ ਤੇ ਸੰਘਰਸ਼ ਸ਼ੁਰੂ ਕਰ ਲਿਆ, ਉੱਦਾਂ ਹੀ ਸੰਘਰਸ਼ ਦਾ ਖਤਮ ਕਰਨ ਦਾ ਵੀ ਇੱਕ ਸਹੀ ਟਾਈਮ ਹੁੰਦਾ, ਨਹੀਂ ਤਾਂ ਉਹ ਸਾਰੀ ਮਿਹਨਤ ਕੀਤੀ ਕਰਾਈ ਤੇ ਪਾਣੀ ਫਿਰ ਜਾਂਦਾ। ਹੁਣ ਮੈਂ ਤੁਹਾਨੂੰ ਅੱਜ ਵੀ ਕਹਿ ਦਿੰਦਾ, ਹੁਣ ਕੁਝ ਬੰਦੇ ਆ ਕੇ ਇੱਥੇ ਬੋਲ ਗਏ, ਬੜਾ ਮਾੜਾ ਚੰਗਾ ਬੋਲ ਗਏ, ਮਤਲਬ ਉਹਨਾਂ ਨੇ ਕੀਤੀ ਕਰਾਈ 1.5-2 ਸਾਲ ਦੀ 1 ਮਿੰਟ 'ਚ ਹੀ ਖੂਹ 'ਚ ਪਾਤੀ। ਦਿੱਲੀ ਤੋਂ ਲੈ ਕੇ ਮਤਲਬ ਐਡੇ ਤਕੜੇ ਤਕੜੇ ਅਮਰੀਕਾ ਦੀਆਂ ਯੂਨੀਵਰਸਿਟੀਆਂ ਤੋਂ ਪੜ੍ਹ ਕੇ ਆਏ ਸਾਇੰਸਦਾਨ, ਜਿਨ੍ਹਾਂ ਨੇ ਤੁਹਾਡੇ ਪਲਾਂਟ ਤੇ ਆ ਕੇ ਉੱਥੇ ਬਹਿਸ ਕੀਤੀ, ਉਹਨਾਂ ਨੂੰ ਇਸ ਬੰਦੇ ਨੇ 1 ਮਿੰਟ 'ਚ ਟੁੱਚਾ ਦੱਸ ਕੇ ਜ਼ੀਰੋ ਕਰਤਾ। ਦੱਸੋ। ਹਾਂਜੀ, ਖੜ ਜਾ, ਦੱਸਦਾ ਤੈਨੂੰ ਮੈਂ।
ਖੜ ਜਾ, ਟਿਕ ਜਾ।
ਠੰਡ ਰੱਖ।
ਟਿਕ ਜਾ।
ਠੰਡ ਰੱਖ, ਠੰਡ ਰੱਖ, ਦੱਸ।
ਹਾਂ।
ਠੀਕ ਹੈ ਜੀ। ਹੁਣ ਅੱਜ ਇਹ ਚਾਰ ਜਣੇ ਉੱਠ ਕੇ ਆ ਗਏ ਵੀ ਸਾਨੂੰ ਦਿਓ ਜੀ ਟਾਈਮ, ਅਸੀਂ ਕਰਦੇ ਹਾਂ, ਮੂਹਰੇ ਲੱਗਦੇ ਹਾਂ, ਅਸੀਂ ਇਹਨਾਂ ਨੂੰ ਵੀ ਮਨਾ ਲਾਂਗੇ। ਉਸ ਤੋਂ ਬਾਅਦ ਕੀ ਗਾਰੰਟੀ ਆ ਵੀ ਚਾਰ ਨਵੇਂ ਬੇਵਕੂਫ ਨਹੀਂ ਉੱਠ ਕੇ ਆਉਣਗੇ? ਦੱਸੋ ਮੈਨੂੰ ਜਰਾ, ਗਾਰੰਟੀ ਲੈਂਦਾ ਕੋਈ? ਜਦੋਂ ਇੱਕ ਤੁਸੀਂ ਸਾਰੇ ਪਿੰਡ ਵਾਸੀਆਂ ਨੇ ਇੱਕ ਫੈਸਲਾ ਲੈ ਲਿਆ ਵੀ ਅਸੀਂ ਆਹ ਬਣਾਤੀ ਕਮੇਟੀ, ਕਮੇਟੀ ਸਾਡਾ ਫੈਸਲਾ ਲਓ। ਤੁਸੀਂ ਕੋਰਟ 'ਚ ਵੀ ਗਏ, ਸਾਰਾ ਕੁਝ ਕਰ ਲਿਆ। ਜਿਹੜੀ ਗੱਲ ਮੈਂ ਤੁਹਾਨੂੰ ਮਾਨਸਿਕਤਾ ਦੀ ਕਹਿਤੀ ਵੀ ਤੁਹਾਡੇ ਦਿਮਾਗ ਦੇ ਵਿੱਚ ਕੁਝ ਲੋਕਾਂ ਨੇ, ਮੌਕਾ ਪ੍ਰਸਤ ਲੋਕ ਸੀ ਵਿੱਚ, ਜਿਨ੍ਹਾਂ ਨੇ ਆਪਣਾ ਲਾਹਾ ਬਹੁਤ ਲਿਆ, ਉਹਨਾਂ ਨੇ ਦਿਮਾਗ 'ਚ ਗੱਲ ਪਾਤੀ, ਇਹ ਤਾਂ ਜ਼ਹਿਰ ਹੈ ਜੀ, ਇਹ ਤਾਂ ਮਰ ਚੱਲੇ ਆਪਾਂ, ਤਾਂ ਖਤਮ ਹੈ। ਸ਼ਹਿਰਾਂ ਦੇ ਵਿੱਚ ਜਾ ਕੇ ਦੇਖੋ, ਜਿੱਥੇ ਫੈਕਟਰੀਆਂ ਕਿੰਨੇ ਸਾਲਾਂ ਦੀਆਂ ਚੱਲਦੀਆਂ, ਉਹ ਜਮਾਂ ਸ਼ਹਿਰਾਂ ਦੇ ਵਿੱਚ ਚੱਲ ਰਹੀਆਂ, ਉੱਥੇ ਨਹੀਂ ਕੋਈ ਪ੍ਰੋਬਲਮ ਆਈ। ਹਾਈ ਕੋਰਟ ਨੇ ਇਸ ਚੀਜ਼ ਦਾ ਫੈਸਲਾ ਲਿਆ, ਹਾਈ ਕੋਰਟ ਨੇ ਟੀਮਾਂ ਬਣਾਈਆਂ, ਹਾਈ ਕੋਰਟ ਦੇ ਬਹਿਸ ਹੋਈ ਜਾ ਕੇ ਉੱਥੇ, ਬੜੇ ਮਤਲਬ ਸਾਇੰਸਦਾਨਾਂ ਦੀ ਬਹਿਸ ਹੋਈ। ਹਾਈ ਕੋਰਟ ਨੇ ਆਫਟਰ ਐਂਡ 'ਚ, ਆਪਾਂ ਕੋਈ ਹਾਈ ਕੋਰਟ ਤੋਂ ਉੱਪਰ ਤਾਂ ਨਹੀਂ ਹੈ, ਹਾਈ ਕੋਰਟ ਨੇ ਡਿਸੀਜਨ ਦਿੱਤਾ ਵੀ ਨਹੀਂ, ਫੈਕਟਰੀਆਂ ਬਿਲਕੁਲ ਸਹੀ ਨੇ, ਇਹਨਾਂ ਨੂੰ ਲਾਓ ਤੇ ਇਹਨਾਂ ਨੂੰ ਚਲਾਓ। ਹੁਣ ਜਦੋਂ ਇਹ ਫੈਸਲਾ ਆ ਗਿਆ ਵੀ ਚਲਾਓ, ਫਿਰ ਅਸੀਂ ਆ ਕੇ ਦੁਬਾਰਾ ਬੇਨਤੀ ਕੀਤੀ ਵੀ ਆਪਾਂ ਇਸ ਚੀਜ਼ ਦਾ ਹੱਲ ਕੱਢੀਏ। ਹਾਈ ਕੋਰਟ ਨੇ ਫੈਸਲਾ ਦੇਤਾ, ਆਪਾਂ ਨੂੰ ਇਹਦਾ ਹੱਲ ਕੱਢਣਾ ਪੈਣਾ। ਫੈਕਟਰੀਆਂ ਚਲਾਉਣ ਵਾਸਤੇ ਕਹਿਤਾ ਵੀ ਇਹਦਾ ਕੋਈ ਨੁਕਸਾਨ ਨਹੀਂ ਹੈ। ਕੱਲ੍ਹ ਦੇ ਛੋਰ੍ਹ ਉੱਠ ਕੇ ਆ ਕੇ ਇੱਥੇ ਬੋਲ ਜਾਂਦੇ ਆ, ਇੱਥੇ ਤਾਂ ਜ਼ਹਿਰ ਫੈਲ ਗਈ ਜੀ, ਸਾਡੀਆਂ ਮਾਤਾਵਾਂ, ਅਸੀਂ ਕੱਲ੍ਹ ਨੂੰ ਕਿਹਨੂੰ ਦੇਵਾਂਗੇ? ਉਹ ਐਵੇਂ ਹਵਾ 'ਚ ਛੱਡੀ ਜਾਂਦੇ ਹੋ ਯਾਰ। ਆਹ ਕਮੇਟੀ ਬਣਾਈ ਆ, ਇਹਨਾਂ ਨੂੰ 1.5 ਸਾਲ ਹੋ ਗਿਆ ਮੀਟਿੰਗਾਂ ਕਰਦੇ ਨੂੰ, ਇਹ ਕਿਤੇ ਐਵੇਂ ਤੁਰੇ ਫਿਰਦੇ ਨੇ। ਤੁਸੀਂ ਅੱਜ ਆ ਕੇ ਮੂੰਹ ਚੱਕ ਕੇ ਬੋਲਤਾ, ਐ ਹੋ ਜੂ ਜੀ, ਐ ਹੋ ਜੂ ਜੀ। ਮਤਲਬ ਆਪਾਂ ਸਿਆਣੇ ਬਣਨਾ ਕਦੋਂ ਆ ਯਾਰ? ਯੰਗ ਮੁੰਡੇ ਹੋ ਤੁਸੀਂ, ਯੰਗ ਸੋਚ ਰੱਖੋ, ਥੋੜ੍ਹਾ ਬਹੁਤ ਤਾਂ ਦਿਮਾਗ ਤੋਂ ਸੋਚੋ। ਇੱਕ ਗੱਲ ਮੈਂ ਤਾਂ ਚਲੋ ਇੱਕ ਇਹ ਬੜਾ ਵਧਾਈ ਦਾ ਮਤਲਬ ਦਿੰਦਾ, ਸੰਘਰਸ਼ ਕਮੇਟੀ ਨੂੰ ਵਧਾਈ ਦੇ ਪਾਤਰ ਨੇ ਵੀ ਇਹਨਾਂ ਨੇ ਜਿਹੜੀ ਚੀਜ਼ ਪਹਿਲਾਂ ਮੁੱਖ ਰੱਖੀ ਸੀ ਵੀ ਅਸੀਂ ਇੱਥੇ ਨਗਰ ਦੇ ਕੋਲੇ ਫੈਕਟਰੀ ਲੱਗਣ ਨਹੀਂ ਦੇਣੀ। ਹਾਲਾਂਕਿ ਅੱਜ ਇੱਥੇ ਲੱਗ ਜੇ, ਮੈਨੂੰ ਪਤਾ ਵੀ ਇਹਦਾ ਕੋਈ ਨੁਕਸਾਨ ਨਹੀਂ ਹੋਊ, ਪਰ ਜਿਹੜੀ ਸੋਚ ਬਹਿ ਗਈ, ਉਹਦੇ ਕਰਕੇ ਅਸੀਂ ਇੱਥੋਂ ਚੱਕਣੀ ਪੈ ਗਈ। ਫਿਰ ਜਦੋਂ ਚੱਕਣੀ ਹੈ ਵੀ ਠੀਕ ਆ, ਨਗਰ ਦੀ ਜਿੱਤ ਹੋ ਗਈ, ਚੱਕੋ ਜੀ ਇੱਥੋਂ, ਚੱਕਤੀ, ਕਿਤੇ ਤਾਂ ਲਾਉਣੀ ਪੈਣੀ ਹੈ। ਫਿਰ ਤੁਹਾਨੂੰ ਜਗ੍ਹਾ ਦੇਖੋ, ਸਾਰੇ ਪਿੰਡ ਨੂੰ ਕਿੰਨੀ ਵਧੀਆ ਮਿਲ ਰਹੀ ਹੈ ਸੜਕ ਦੇ ਉੱਤੇ। ਇੱਥੇ ਕਮੇਟੀ ਹਾਲ ਬਣਨਾ, ਸਭ ਕੁਝ ਬਣਨਾ। ਪਿੰਡ ਦਾ ਕਿਸੇ ਦਾ ਧੀ, ਕਿਸੇ ਦਾ ਵਿਆਹ ਕਰਨਾ, ਕਿਸੇ ਦਾ ਬੱਚੇ ਦਾ ਕਰਨਾ, ਕੋਈ ਹੋਰ ਫੰਕਸ਼ਨ ਕਰਨਾ, ਤੁਹਾਨੂੰ ਫ੍ਰੀ ਵਾਂਗੂ ਹੋ ਜਾਣਾ। ਇਹ ਨਾ ਸੋਚੋ ਵੀ ਇਹ ਤੁਹਾਨੂੰ ਕੋਈ ਕਿਸੇ ਕੋਈ ਲਾਲਚ ਦੇਤਾ ਕਿਸੇ ਨੇ। ਇਹ ਡੀਸੀ ਸਾਹਿਬ ਨਾਲ ਗੱਲਾਂ ਹੋਈਆਂ ਬਹਿ ਕੇ, ਆਈਏਐਸ ਅਫਸਰ ਹੈ। ਗੱਲਾਂ ਸਿਰਫ ਕਿਉਂ ਹੋਈਆਂ? ਕਿਉਂਕਿ ਮੰਗ ਰੱਖਤੀਆਂ ਪਹਿਲਾਂ ਪਿੰਡ ਨੇ ਵੀ ਆਹ ਸਾਡੀਆਂ ਮੰਗਾਂ ਨੇ ਜੀ। ਜਦੋਂ ਗੱਲ ਪਤਾ ਲੱਗ ਗਈ ਵੀ ਹਾਈ ਕੋਰਟ ਨੇ ਕਹਿਤਾ ਚਲਾਓ, ਇਹ ਗੱਲ ਪਤਾ ਲੱਗ ਗਈ ਵੀ ਇਹਦਾ ਨੁਕਸਾਨ ਕੋਈ ਨਹੀਂ, ਫੇਰ ਮੰਗਾਂ ਰੱਖੀਆਂ ਵੀ ਅਸੀਂ ਇੱਥੇ ਬੈਠੇ ਆਂ, ਸਾਡੇ ਪਿੰਡ ਦੇ ਆਹ ਕੰਮ ਹੋਣ ਵਾਲੇ ਆ ਵੀ ਸਾਡੇ ਕਰਾਓ। ਤਾਂ ਉਹ ਬੈਠ ਕੇ ਟੇਬਲ ਤੇ ਕਾਨਫਰੰਸਾਂ ਹੋਈਆਂ, ਆਪਸ 'ਚ ਮੀਟਿੰਗਾਂ ਹੋਈਆਂ, ਤਾਂ ਕਿਤੇ ਜਾ ਕੇ ਫਿਰ ਉਹ ਜਿਹੜੀਆਂ ਮੰਗਾਂ ਸਾਂਝੀਆਂ ਪਿੰਡ ਦੀਆਂ ਸੀਗੀਆਂ, ਉਹ ਤੇ ਫਿਰ ਗੱਲ ਜਾ ਕੇ ਉਹ ਡੀਸੀ ਸਾਹਿਬ ਨੇ ਹਾਮੀ ਭਰੀ ਵੀ ਠੀਕ ਹੈ, 2 ਕਰੋੜ ਦਾ ਕੰਮ ਤੱਕ ਤਾਂ ਮੈਂ ਹੀ ਕਰਾ ਸਕਦਾ ਵੀ ਮੇਰੇ ਕੋਲੇ ਪਾਵਰ ਆ, ਮੇਰੇ ਕੋਲ ਪੈਸਾ। ਇਹ ਕੋਈ ਜਿਵੇਂ ਆ, ਮੇਰੇ ਭਰਾ ਨੇ ਛੋਟੇ ਨੇ ਬਹੁਤ ਵਧੀਆ ਇੱਕ ਮੂੰਹੋਂ ਸ਼ਬਦ ਕੱਢਿਆ, ਬਹੁਤ ਮੈਂ ਕਹਿੰਦਾ ਸ਼ਾਬਾਸ਼ ਹੈ ਇਹਨੂੰ, ਬੜੀ ਸੋਹਣੀ ਸਿੱਖਿਆ ਲਈ ਇਹਨੇ ਘਰੋਂ ਆਪਣੇ, ਵੀ ਐਂ ਬੋਲੀਦਾ ਆਪਣੇ ਬਜ਼ੁਰਗਾਂ ਨੂੰ। ਸਾਰਾ ਪਿੰਡ ਲੜਾਈ ਲੜ ਰਿਹਾ ਹੈ, ਤੁਸੀਂ ਆ ਕੇ ਮੂੰਹ ਚੱਕ ਕੇ ਮਤਲਬ ਸ਼ਬਦ ਹੀ ਹੋਰ ਬੋਲ ਰਹੇ ਹੋ, ਮੈਂ ਤਾਂ ਹੈਰਾਨ। ਫਿਰ ਜੇ ਤੁਸੀਂ ਕਮੇਟੀ ਮੂਹਰੇ ਲਾਈ ਹੈ, ਜੇ ਉਹਨੇ ਫੈਸਲਾ ਲੈ ਲਿਆ, ਫਿਰ ਉਹਦਾ ਆਦਰ ਵੀ ਕਰੋ ਯਾਰ। ਕਿਸੇ ਗੱਲ ਤੇ ਆਪਾਂ ਆਉਣਾ ਹੀ ਨਹੀਂ। ਜੇ ਗੱਲ ਨਿਬੜਦੀ ਆ, ਸਾਰੀ ਗੱਲ ਹੋ ਗਈ ਕਲੀਅਰ ਵੀ ਫੈਕਟਰੀ ਦਾ ਕੋਈ ਭਾਈ ਨੁਕਸਾਨ ਨਹੀਂ ਹੈ। ਜਿੰਨੀਆਂ ਗੱਲਾਂ ਕਰਦੇ ਸੀ ਵੀ ਜੇ 10 ਗੱਲਾਂ ਕਰਦੇ ਸੀ, ਇਹ 'ਚ ਜ਼ਹਿਰ ਹੈ, ਇਹ 'ਚ ਪਾਣੀ ਪੈਣਾ, ਇਹ 'ਚ ਹਵਾ ਹੈ, ਇਹ 'ਚ ਇਹ ਹੈ, ਉਹ ਗੱਲਾਂ ਦੋ ਵੀ ਨਹੀਂ ਰਹੀਆਂ, ਸਾਰੀਆਂ ਤੇ ਫੈਸਲਾ ਹੋ ਗਿਆ। ਨਾ ਇਹਦੇ 'ਚ ਕੋਈ ਪ੍ਰਦੂਸ਼ਣ ਹੈ, ਮੀਥੇਨ ਗੈਸ ਆ ਜਿਹੜੀ ਤੁਹਾਡੇ ਘਰੇ ਰੋਜ਼ ਤੁਸੀਂ ਗੋਬਰ ਗੈਸ ਪਲਾਂਟ ਲਾਏ ਆ ਇੰਨੇ ਸਾਲਾਂ ਦੇ, ਤੁਸੀਂ ਉੱਥੇ ਬਣਾਉਂਦੇ ਹੋ ਰੋਟੀਆਂ, ਉਹ ਗੈਸ ਹੈ। ਉਹ ਮਸ਼ੀਨਰੀ ਇੰਨੀ ਮਹਿੰਗੀ ਹੈ, ਉਹ 'ਚ ਲੀਕੇਜ ਹੋਣੀ ਨਹੀਂ। ਜੇ ਮੰਨ ਲਓ ਲੀਕੇਜ ਹੁੰਦੀ ਹੈ ਤਾਂ ਨੁਕਸਾਨ ਤਾਂ ਫੈਕਟਰੀ ਵਾਲੇ ਨੂੰ ਹੋਣਾ, ਉਹਨੇ ਉਹੀ ਤਾਂ ਵੇਚਣੀ ਹੈ। ਜੇ ਲੀਕੇਜ ਹੁੰਦੀ ਹੈ, ਉਹ ਇੰਨੀ ਹਲਕੀ ਗੈਸ ਆ, ਉਹ ਸਿੱਧੀ ਉੱਪਰ ਅਸਮਾਨ 'ਚ ਜਾਂਦੀ ਹੈ। ਇੰਨੀ ਉਹ ਹਲਕੀ ਆ, ਉਹ ਹਵਾ ਤੋਂ ਵੀ ਹਲਕੀ ਆ, ਉਹ ਸਾਈਡ ਨੂੰ ਨਹੀਂ ਜਾਂਦੀ, ਤਾਂਹ ਜਾਣੀ ਸਿੱਧੀ, ਜਿਹਦਾ ਕਿ ਵੀ 0% ਚਾਂਸ ਹੈ। ਪਾਣੀ ਉਹਨੇ ਕੱਢਣਾ ਕੋਈ ਨਹੀਂ, ਜੋ ਉਹਦੇ 'ਚ ਗੋਬਰ ਪੈਣਾ ਹੈਗਾ ਉਹ ਸੁਕਾ ਕੇ ਉਹਦਾ ਉਹ ਬਣਨਾ, ਖਾਦ ਬਣਨੀ ਹੈ। 100 ਮੀਟਰ ਦਾ ਇਹਦਾ ਸਿਰਫ ਜਿਹੜਾ ਹੈਗਾ ਕਲੀਅਰ ਗੱਲ ਹੋ ਗਈ ਵੀ ਕੰਧ ਤੋਂ ਉਹਦੇ 100 ਮੀਟਰ ਤੱਕ ਵਿੱਚ ਕੋਈ ਉਹ ਨਾ ਹੋਵੇ, ਬਸ ਇੰਨੀ ਗੱਲ ਹੈ। ਉਹ ਵੀ ਇਸ ਕਰਕੇ ਨਹੀਂ ਵੀ ਇਹਦਾ ਕੋਈ ਨੁਕਸਾਨ ਹੈ, ਉਹ ਇੱਕ ਬਸ ਇੱਕ ਕਹਿ ਲਓ ਰੂਲ ਬਣੇ ਹੋਏ ਆ ਵੀ ਉੱਥੇ ਕੋਈ ਆਵਾਜਾਈ ਆਉਣੀ ਹੈ, ਹੈਵੀ ਵਹੀਕਲ ਆਉਣਾ, ਕੁਛ ਆਉਣਾ, ਵੀ ਤਾਂ ਕਰਕੇ ਰੂਲ ਬਣ ਗਏ ਬਸ। ਨਹੀਂ ਤਾਂ ਤੁਹਾਨੂੰ ਲੁਧਿਆਣੇ ਦਿਖਾ ਦਿੰਦਾ, ਉੱਥੇ ਜਮਾਂ ਘਰਾਂ ਦੇ ਵਿੱਚ ਲੱਗੀ ਹੋਈ ਹੈ ਫੈਕਟਰੀ, ਚੱਲ ਰਹੀ ਹੈ ਬੜੀ ਵਧੀਆ, ਕੋਈ ਪ੍ਰੋਬਲਮ ਨਹੀਂ ਹੈ।
ਹਾਂ, ਫੇਰ ਉਹ ਤੇ ਇਹ ਵੀ ਸ਼ਰਤ ਰੱਖੀ ਸੀ ਵੀ ਨਹੀਂ, ਅਸੀਂ ਕਮੇਟੀ ਬਣਾਉਣੀ ਹੈ ਜੀ, ਅਸੀਂ ਚੈੱਕ ਕਰਾਂਗੇ ਵੀ ਇਹ ਕੋਈ ਗਲਤ ਚੀਜ਼ ਤਾਂ ਨਹੀਂ ਵਰਤੂ। ਉਹ ਹਾਮੀ ਭਰਤੀ ਡੀਸੀ ਸਾਹਿਬ ਨੇ ਵੀ ਠੀਕ ਹੈ, ਕਮੇਟੀ ਬਣਾਓ, ਜਦ ਮਰਜ਼ੀ ਚੈੱਕ ਕਰੋ, ਚਾਹੇ ਰੋਜ਼ ਚੈੱਕ ਕਰੋ ਕੀ ਉੱਥੇ ਮਾਲ ਆ ਰਿਹਾ, ਕੀ ਜਾ ਰਿਹਾ। ਅਕਸਰ ਨੂੰ ਕੋਈ ਚੀਜ਼ ਤੁਹਾਡੇ ਇਲਾਕੇ 'ਚ ਆਉਂਦੀ ਹੈ, ਕੋਈ ਫੈਕਟਰੀ ਬਣਦੀ ਹੈ, ਉਹਦੇ ਨਾਲ ਇਲਾਕੇ ਦੀ ਤਰੱਕੀ ਹੁੰਦੀ ਹੈ, ਤਾਂ ਸਾਰਿਆਂ ਨੂੰ ਪਤਾ ਹੈ। ਇੰਨੀ ਇੱਥੇ ਮਤਲਬ ਬਾਹਰੋਂ ਜਿਹੜੀ ਕੋਈ ਮਸ਼ੀਨਰੀ ਆਉਣੀ ਹੈ, ਕੁਛ ਆਉਣਾ, ਉਹ 100 ਚੀਜ਼ਾਂ ਨੇ, 100 ਦੇ ਨਾਲ ਤੁਹਾਡੀ ਰੋਜ਼ਗਾਰ ਮਿਲਣਾ, ਬੜੀਆਂ ਚੀਜ਼ਾਂ ਲੱਗਣੀਆਂ ਨੇ। ਮੇਰਾ ਸਿਰਫ ਕਹਿਣ ਦਾ ਮਕਸਦ ਇਹ ਆ ਵੀ ਅਸੀਂ ਤਾਂ ਸਿਰਫ ਹਜੇ ਬਹੁਤ ਥੋੜ੍ਹੇ ਜਿਹੇ ਹੀ, ਮਤਲਬ ਇੱਥੇ ਪੰਜ ਸੱਤ ਹੀ ਜਣੇ ਆਏ ਆ ਵੀ ਜਿਹੜਾ ਕਿ ਤੁਹਾਡੇ ਕੋਲੇ ਰੂਬਰੂ ਹੋਏ ਆ। ਇਸ ਸੰਘਰਸ਼ ਦੇ ਵਿੱਚ 50 ਦੇ ਆਸ-ਪਾਸ ਵਿਗਿਆਨੀਆਂ ਨੇ ਮੀਟਿੰਗਾਂ ਕੀਤੀਆਂ ਨੇ ਤੁਹਾਡੇ ਵੱਲੋਂ ਦਿੱਤੇ ਹੋਏ ਵਿਗਿਆਨੀਆਂ ਨਾਲ, ਜਿਹੜੇ ਕਿ ਹੁਣ ਹਾਮੀ ਭਰਦੇ ਆ ਵੀ ਹਾਂ, ਇਹ ਫੈਕਟਰੀ ਠੀਕ ਆ। ਤਾਂ ਜਾ ਕੇ ਅਸੀਂ ਇਹ ਫੈਸਲਾ ਲਿਆ, ਤਾਂ ਅੱਜ ਤੁਹਾਡੇ 'ਚ ਅਸੀਂ ਇਕੱਠੇ ਹੋਏ ਆ। ਔਰ ਜਿਹੜੇ ਬੰਦੇ ਦੀ ਇਹ ਜ਼ਮੀਨ ਇੰਨੀ ਪਈ ਹੈ, ਤੁਹਾਨੂੰ ਲੱਗਦਾ ਵੀ ਕੋਈ ਬੰਦਾ ਇੰਨੀ ਜ਼ਮੀਨ ਮਹਿੰਗੀ ਦੇ ਵੱਟੇ ਕੋਈ ਹੋਰ ਦੂਰ ਜਾ ਕੇ ਜ਼ਮੀਨ ਕੋਈ ਘੱਟ ਉਹਦੇ ਵਾਲੀ ਲੈ ਲਵੇ? ਅਸੀਂ ਜਾਣਦੇ ਹਾਂ ਕਿਵੇਂ ਮਨਾਇਆ ਵੀ ਕੋਈ ਨਹੀਂ ਯਾਰ, ਐ ਸਮਝ ਲਈ ਫੈਕਟਰੀ 2 ਸਾਲ ਬਾਅਦ ਸ਼ੁਰੂ ਹੋ ਗਈ, ਘਾਟਾ ਸਮਝ ਲਈ ਪਹਿਲਾਂ, ਕੀ ਹੋ ਗਿਆ। ਤੁਹਾਨੂੰ ਤਾਂ ਗੱਲਾਂ ਦਾ ਪਤਾ ਹੀ ਨਹੀਂ ਹੈ, ਤੁਹਾਨੂੰ ਸਿਰਫ ਵਿੱਚ ਆ ਕੇ ਬੋਲਤਾ ਵੀ ਲੈ ਫੈਕਟਰੀ ਲੱਗਣ ਲੱਗੀ ਆ, ਇਹ ਤਾਂ ਜ਼ਹਿਰ ਫੈਲ ਜੂ ਜੀ, ਲਾ ਲਾ ਲਾ, ਅਸੀਂ ਲੱਗਣ ਦਿੰਦੇ। ਐ ਤਾਂ ਕੋਈ ਵੀ ਬੋਲ ਦੂ ਉੱਠ ਕੇ ਕੱਲ੍ਹ ਨੂੰ, 11,000 ਦੇ 11,000 ਦੇ ਇੱਕ ਇੱਕ ਮਤਾ ਹੋ ਜੂ, ਮੈਨੂੰ ਦੱਸੋ। ਜਦੋਂ ਪਿੰਡ 'ਚ ਪਹਿਲਾਂ ਅਸੀਂ ਪੁੱਛਿਆ ਸੀ ਵੀ ਫਤਵਾ ਲੈ ਲਓ, ਪਿੰਡ 'ਚ ਇਕੱਠ ਕਰ ਲਓ, ਪਿੰਡ ਦਾ ਜਿਹੜਾ ਵੱਡਾ ਇੱਕ ਹਿੱਸਾ ਜਿਹੜਾ ਹਾਮੀ ਭਰਦਾ ਵੀ ਠੀਕ ਆ, ਅਸੀਂ ਕਮੇਟੀ ਬਣਾਈ ਆ, ਜੋ ਬਣਾਤਾ ਫੈਸਲਾ ਲੈ ਲਿਆ, ਠੀਕ ਆ। ਹੁਣ ਜਦੋਂ ਫੈਸਲਾ ਲੈ ਲਿਆ, ਹੁਣ ਫਿਰ ਗੱਲਾਂ ਕਿਉਂ ਕਰਦੇ ਆ ਆਪਾਂ, ਦੱਸੋ ਮੈਨੂੰ। ਮਤ ਤਾਂ ਸਾਰਿਆਂ ਦੀ ਅਸੀਂ ਰਲਾ ਹੀ ਨਹੀਂ ਸਕਦੇ। ਇਹ ਵੀ ਗੱਲਾਂ ਕਲੀਅਰ ਆ ਸਾਰੀਆਂ, ਫੈਕਟਰੀ ਦਾ ਨੁਕਸਾਨ ਵੀ ਕੋਈ ਨਹੀਂ ਬਣਦਾ। ਚਲੋ ਆਪਾਂ ਇੱਥੋਂ ਚੱਕ ਲਈ, ਤੁਹਾਡੀ ਜਿੱਤ ਹੈ ਇਹਦੇ 'ਚ ਬਹੁਤ ਵੱਡੀ। ਬੈਠੇ ਸੀ ਵੀ ਆਪਾਂ ਨਗਰ ਦੇ ਕੋਲੇ ਨਹੀਂ ਜੀ ਲੱਗਣ ਦੇਣੀ।
ਓਕੇ ਜੀ।
ਪ੍ਰਸ਼ਾਸਨ ਨੇ ਮੰਨ ਲਿਆ, ਠੀਕ ਹੈ ਜੀ, ਇੱਥੋਂ ਫੈਕਟਰੀ ਚੱਕੀ ਗਈ। ਅੱਜ ਤਾਂ ਅਸੀਂ ਇਹੀ ਕਹਿਣ ਆਏ ਸੀ ਵੀ ਇਹ ਤਾਂ ਤੁਹਾਡੀ ਜਿੱਤ ਹੈ ਜੀ, ਇਹ ਤਾਂ ਮੁਬਾਰਕਾਂ ਦੇਣ ਆਏ ਤੁਹਾਨੂੰ ਵੀ ਤੁਹਾਡਾ ਜਿਹੜਾ ਐਡਾ ਸੰਘਰਸ਼ ਲੜਿਆ, ਗਰਮੀ ਆ, ਠੰਡ ਆ, ਮਾਤਾਵਾਂ ਨੇ, ਸਾਡੇ ਬਜ਼ੁਰਗਾਂ ਨੇ, ਉਹ ਤੁਹਾਡੀ ਅੱਜ ਜਿੱਤ ਹੋ ਗਈ, ਫੈਕਟਰੀ ਇੱਥੋਂ ਚੱਕੀ ਗਈ।
ਤੇ ਉਹਦੇ ਤੇ ਆਪਾਂ ਫੇਰ ਸਵਾਲ ਜਵਾਬ, ਸਵਾਲ ਜਵਾਬ ਚੱਲ ਰਿਹਾ। ਜੇ ਹਲੇ ਵੀ ਕਿਸੇ ਨੂੰ ਕੋਈ ਪ੍ਰੋਬਲਮ ਹੈ, ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਆਪਣੇ ਕੋਲ ਸਮਾਂ ਬਹੁਤ ਘੱਟ ਹੈ। ਸਮਾਂ ਕਿਉਂ ਘੱਟ ਹੈ? ਕਿਉਂਕਿ ਹਾਈ ਕੋਰਟ ਦਾ ਆਰਡਰ ਹੈ। ਹਾਈ ਕੋਰਟ ਨੇ ਕਿਹਾ ਇਹਨੂੰ ਚਲਾਓ। ਅਸੀਂ ਤਾਂ ਕਰਕੇ ਹੀ ਬੈਠ ਕੇ ਇਹਦਾ ਡਿਸੀਜਨ ਲਿਆ ਸੀ ਵੀ ਅਸੀਂ ਤੁਹਾਡੇ ਵਿੱਚੋਂ ਹੀ ਆ। ਮੈਂ ਕੋਈ ਬਾਹਰੋਂ ਨਹੀਂ ਆਇਆ ਕਿ ਜਾਂ ਮੈਂ ਬਾਹਰ ਨਹੀਂ ਚਲੇ ਜਾਣਾ ਕਿਤੇ ਵੀ ਮੈਂ ਤੁਹਾਨੂੰ ਦੁਬਾਰਾ ਮਿਲਣਾ ਨਹੀਂ। ਅਸੀਂ ਇੱਥੇ ਹੀ ਰਹਿਣਾ, ਮੈਡਮ ਬੈਠੇ, ਇਹਨਾਂ ਨੇ ਇੱਥੇ ਹੀ ਰਹਿਣਾ, ਕਿੱਥੇ ਜਾਣਾ? ਅਸੀਂ ਤੁਹਾਨੂੰ ਕੋਈ ਝੂਠ ਬੋਲ ਕੇ ਕੱਲ੍ਹ ਕਿੱਥੇ ਲੁਕ ਜਾਵਾਂਗੇ, ਦੱਸੋ ਮੈਨੂੰ। ਤੇ ਮੈਂ ਕਿਉਂ ਕਿਸੇ ਦੇ ਜਵਾਕ ਨੂੰ, ਕਿਸੇ ਨੂੰ ਜ਼ਹਿਰ ਦੇ ਉਹਦੇ 'ਚ ਝੋਕ ਕੇ ਜਾਊਂਗਾ ਜੀ? ਮੇਰਾ ਕੀ ਹੈ ਉਹਦੇ 'ਚ? ਨਾ ਮੇਰਾ ਕੋਈ ਇੱਧਰ ਰਿਸ਼ਤੇਦਾਰ, ਨਾ ਮੇਰਾ ਕੋਈ ਉੱਧਰ ਰਿਸ਼ਤੇਦਾਰ, ਮੈਨੂੰ ਕੀ ਲੋੜ ਪਈ ਹੈ ਜੀ? ਮੈਂ ਕਿਸੇ ਦੇ ਜਵਾਕਾਂ ਲਈ ਕੱਲ੍ਹ ਨੂੰ ਉਹਨਾਂ ਦੇ ਫਿਊਚਰ ਵਾਸਤੇ, ਉਹਨਾਂ ਵਾਸਤੇ ਕੋਈ ਕੰਡੇ ਕਿਉਂ ਬੀਜ ਕੇ ਜਾਵਾਂ? ਮੈਨੂੰ ਕੀ ਲੋੜ ਪਈ ਹੈ? ਮੈਂ ਕਿਉਂ ਪਾਪ ਦਾ ਭਾਗੀ ਬਣੂੰਗਾ ਜੀ? ਮੈਂ ਕਿਉਂ ਇੱਥੇ ਖੜ੍ਹਾ ਤੁਹਾਡੇ ਮੂਹਰੇ, ਇੰਨੀ ਕਰ ਰਿਹਾ ਮਿਹਨਤ, ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ, ਮੈਂ ਕੀ ਲੈਣਾ? ਅਸੀਂ ਤੁਹਾਡੇ ਚੋਂ ਹੀ ਆ, ਅਸੀਂ ਨਹੀਂ ਚਾਹੁੰਦੇ ਵੀ ਪਿੰਡ ਵਾਲਿਆਂ 'ਚ ਜਾਂ ਪ੍ਰਸ਼ਾਸਨ 'ਚ ਦੁਬਾਰਾ ਕੋਈ ਉਹੋ ਜਿਹਾ ਸਥਿਤੀ ਬਣੇ ਵੀ ਆਪਾਂ ਦੁਬਾਰਾ ਇੱਕ ਦੂਜੇ ਦੇ ਸਾਹਮਣੇ ਦੁਸ਼ਮਣ ਬਣ ਕੇ ਖੜ੍ਹੇ ਹੋਈਏ। ਨਾ ਅਸੀਂ ਚਾਹੁੰਦੇ ਆ, ਨਾ ਪਿੰਡ ਵਾਲੇ ਚਾਹੁੰਦੇ ਆ। ਤਾਂ ਕਰਕੇ ਇਹਦਾ ਇੱਕ ਹੱਲ ਕੱਢਿਆ ਸੀ ਸਾਰਿਆਂ ਨੇ ਬੈਠ ਕੇ ਵੀ ਆਹ ਹੱਲ ਸਹੀ ਹੈ। ਡੀਸੀ ਸਾਹਿਬ ਨੇ ਉੱਤੇ ਮੋਹਰ ਲਾਈ ਆਪਣੀ ਵੀ ਠੀਕ ਹੈ, ਐਸਐਸਪੀ ਸਾਹਿਬ ਨੇ ਕਿਹਾ ਵੀ ਠੀਕ ਹੈ। ਸਾਰੀਆਂ ਗੱਲਾਂ ਬਹੁਤ ਵਧੀਆ ਤੇ ਬੜੇ ਹੀ ਸ਼ਾਂਤਮਈ ਢੰਗ ਨਾਲ, ਬੜੇ ਪੋਜ਼ਿਟਿਵ ਉਹਦੇ ਵਿੱਚ ਗੱਲਾਂ, ਮੀਟਿੰਗਸ ਹੋਈਆਂ ਨੇ ਸਾਰਿਆਂ ਦੀਆਂ। ਜਿੰਨੇ ਸਵਾਲ ਸੀ, ਜਿੰਨੇ ਪਿੰਡ ਚੋਂ ਕਿਹਦੇ ਸਵਾਲ ਸੀ, ਜੋ ਸਵਾਲ, ਸਾਰਿਆਂ ਦਾ ਜਵਾਬ ਦਿੱਤਾ ਗਿਆ ਉੱਥੇ। ਕੋਈ ਚੀਜ਼ ਇਹੋ ਜਿਹੀ ਰਹੀ ਨਹੀਂ। ਹੁਣ ਜਿਹੜੇ ਮੇਰੇ ਵੀਰ ਉੱਠ ਕੇ ਆਏ ਆ, ਜਿਹੜੇ ਸਵਾਲ ਕਰ ਰਹੇ ਆ, ਇਹ ਤਾਂ ਅਸੀਂ ਸਾਰਿਆਂ ਦਾ ਜਵਾਬ ਦੇ ਚੁੱਕੇ ਆ ਪਹਿਲਾਂ। ਵਾਰ-ਵਾਰ ਦੱਸੋ ਹੁਣ ਕਿਹਨਾਂ ਨੂੰ ਦੁਬਾਰਾ ਦੁਬਾਰਾ ਸਵਾਲ ਦਾ ਜਵਾਬ ਦਈਏ? ਤੁਸੀਂ ਮਾਤਾ ਜੀ ਦੱਸ ਦਿਓ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਤੁਸੀਂ ਬਹੁਤ ਮਿਹਨਤ ਕੀਤੀ ਆ, ਅਸੀਂ ਵੀ ਤੁਹਾਡੇ ਬੱਚੇ ਆ। ਹਾਂ, ਬਿਲਕੁਲ, ਬਿਲਕੁਲ ਪਤਾ ਜੀ ਮੈਨੂੰ। ਉਹੀ ਚੀਜ਼ਾਂ ਦੁਬਾਰਾ ਨਾ ਹੋਣ, ਉਹੀ ਚੀਜ਼ਾਂ ਦੁਬਾਰਾ ਨਾ ਹੋਣ ਕਰਕੇ ਅਸੀਂ ਮਿਹਨਤ ਕੀਤੀ ਹੈ ਵੀ ਨਹੀਂ, ਆਪਾਂ ਸਾਰੇ ਇਕੱਠੇ ਹੀ ਆ, ਆਪਾਂ ਕੋਈ ਅਲੱਗ-ਅਲੱਗ ਨਹੀਂ। ਗੱਲ ਸਿਰਫ ਇਹ ਆ ਵੀ ਹਰੇਕ ਬੰਦਾ ਆਪਣਾ ਕਰਮ ਕਰਦਾ ਹੈ। ਤੁਸੀਂ ਖੇਤੀ ਕਰਦੇ ਹੋ, ਤੁਹਾਡਾ ਉਹ ਕਰਮ ਹੈ, ਮੇਰੇ ਵਰਦੀ ਪੈ ਗਈ, ਮੇਰਾ ਉਹ ਕਰਮ ਹੈ, ਮੈਂ ਆਪਦੀ ਉਹ ਡਿਊਟੀ ਕਰਦਾ। ਪਰ ਹੈ ਤਾਂ ਆਪਾਂ ਇੱਕੋ ਪਰਿਵਾਰਾਂ ਚੋਂ ਹੀ ਆ। ਮੇਰਾ ਵੀ ਪਿੰਡ ਆ ਮੋਗੇ ਦੇ ਨਾਲ ਆ, ਸਾਰੇ ਪਿੰਡਾਂ ਤੋਂ ਹੀ ਉੱਠੇ ਆ। ਅਸੀਂ ਕਿਹੜਾ ਕੋਈ ਅਮਰੀਕਾ ਤੋਂ ਜੰਮੇ ਪਲੇ ਆ ਕੇ ਇੱਥੇ ਆ ਕੇ ਤੁਹਾਡੇ ਚੋਂ ਹੀ, ਇੱਥੋਂ ਹੀ, ਇਸੇ ਮਿੱਟੀ 'ਚ ਹੀ ਜੰਮੇ, ਇੱਥੇ ਹੀ ਰੁਲ ਜਾਣਾ।
ਵਾਹਿਗੁਰੂ, ਵਾਹਿਗੁਰੂ, ਸਾਡੇ ਭੈਣ ਵੀਰੇ, ਗੱਲ ਸਹੀ ਆ, ਤੁਸੀਂ ਕਿਹੜਾ ਦੁਸ਼ਮਣ ਆ, ਸਾਡੇ ਵੀ ਜਵਾਕ।
ਅਸੀਂ ਦੇਖੋ, ਅਸੀਂ ਇਹ ਜਿਹੜਾ ਗੱਲ ਕਰਦੇ ਹਾਂ, ਅਸੀਂ ਇਹ ਫੈਸਲਾ ਲਿਆ ਸੀ ਕਿਉਂਕਿ ਆਪਾਂ ਕਿਸੇ ਦਾ ਨੁਕਸਾਨ ਵੀ ਨਾ ਕਰੀਏ, ਕਿਸੇ ਨੂੰ ਵੀ ਮਾਰਨਾ ਵੀ ਗਲਤ ਆ। ਜਿਹਦਾ ਇੰਨਾ ਪੈਸਾ ਲੱਗਿਆ, ਉਹ ਤੁਹਾਨੂੰ ਐਡੀ ਵਧੀਆ ਇੱਕ ਜ਼ਮੀਨ ਮੌਕੇ ਤੇ ਪਿੰਡ ਦੇ ਨੇੜੇ ਦੇ ਰਿਹਾ, ਤੁਹਾਡੇ ਹੀ ਕੰਮ ਆਉਣੀ ਆ। ਅਸੀਂ ਬਹੁਤ ਮੁਸ਼ਕਲ ਨਾਲ ਮਨਾਇਆ ਸਾਰੇ ਪਾਸਿਓਂ, ਇਹਨਾਂ ਨੂੰ ਵੀ, ਉਹਨਾਂ ਨੂੰ ਵੀ, ਹਰੇਕ ਮਤਲਬ ਗੱਲ ਦਾ, ਨਿੱਕੀ ਨਿੱਕੀ ਗੱਲ ਦਾ ਨਿਚੋੜ ਕੱਢ ਕੇ ਵੀ ਕਿੱਥੇ ਕੋਈ ਚੀਜ਼ ਕਿਵੇਂ ਕਰ ਸਕਦੇ ਹਾਂ ਵੀ ਕਿਸੇ ਨੂੰ ਨੁਕਸਾਨ ਨਾ ਹੋਵੇ। ਤਾਂ ਕਰਕੇ ਇੱਕ ਡਿਸੀਜਨ ਲਿਆ ਸੀ ਵੀ ਆਪਾਂ ਇਦਾਂ ਕਰਦੇ ਆ ਵੀ ਤੁਹਾਡਾ ਵੀ ਜਿਹੜਾ ਹੈਗਾ ਨਗਰ ਦਾ ਜਿਹੜਾ ਮੇਨ ਮਕਸਦ ਸੀ ਵੀ ਇੱਥੇ ਫੈਕਟਰੀ ਨਹੀਂ ਲੱਗਣ ਦੇਣੀ, ਤੁਹਾਡੀ ਉਹ ਜਿੱਤ ਹੋ ਗਈ, ਫੈਕਟਰੀ ਇੱਥੋਂ ਚੱਕ ਲੈਂਦੇ ਆ। ਫੈਕਟਰੀ ਆਪਾਂ ਚੱਕ ਕੇ ਇੱਥੋਂ ਦੂਰ ਜਿੱਥੇ ਹੋਰ ਜਗ੍ਹਾ ਵੱਟੇ ਜਗ੍ਹਾ ਪਿੰਡ ਦੇ ਸਕਦਾ ਉੱਥੇ ਲਾ ਲਓ, ਨਾ ਉੱਥੇ ਕੋਈ ਆਬਾਦੀ ਨੇੜੇ ਆ, ਨਾਲੇ ਪਿੰਡ ਨੂੰ ਇਸ ਚੀਜ਼ ਦਾ ਫਾਇਦਾ ਹੋ ਜਾਊਗਾ ਵੀ ਇੱਥੇ ਜਗ੍ਹਾ ਨੇੜੇ ਮਿਲ ਗਈ। ਫੈਕਟਰੀ ਵਾਲਿਆਂ ਨੂੰ ਇਹ ਫਾਇਦਾ ਹੋ ਜਾਊਗਾ ਵੀ ਉਹਦੀ ਉੱਥੇ ਫੈਕਟਰੀ ਦੂਰ ਲੱਗ ਗਈ, ਚਲੋ ਰੋਡ ਦੇ ਉੱਤੇ ਰਹਿ ਗਈ, ਉਹਦਾ ਵੀ ਨੁਕਸਾਨ ਨਹੀਂ ਹੋਊਗਾ। ਸਾਰੇ ਪਾਸਿਓਂ ਸਾਰਿਆਂ ਦਾ ਹੀ ਫਾਇਦਾ ਸੀ ਇਹ 'ਚ, ਤਾਂ ਕਰਕੇ ਆਹ ਫੈਸਲਾ ਲਿਆ ਗਿਆ ਸੀ। ਹੁਣ ਜੇ ਕੋਈ ਐਵੇਂ ਹੀ ਕੋਈ ਵਿੱਚੋਂ ਉੱਠ ਕੇ ਫੇਰ ਉਹੀ ਗੱਲ ਦੁਬਾਰਾ ਤੋਂ ਸ਼ੁਰੂ ਕਰ ਲਵੇ ਵੀ ਨਹੀਂ ਜੀ ਨਹੀਂ, ਮੈਂ ਤਾਂ ਦੁਬਾਰਾ ਤੋਂ ਸ਼ੁਰੂ ਕਰੂੰਗਾ ਫੇਰ, ਹੁਣ ਮੈਨੂੰ ਦੱਸ ਦਿਓ ਵੀ ਉਹਦੇ 'ਚ ਕਿੰਨੀ ਕੁ ਸਿਆਣਪ ਆ, ਉਹ ਤੁਸੀਂ ਆਪ ਸਿਆਣੇ। ਫਿਰ ਵੀ ਜੇ ਕੋਈ ਮੇਰਾ ਭਰਾ ਆ ਕੇ ਬੋਲਣਾ ਚਾਹੁੰਦਾ, ਇੱਕ ਵਾਰੀ ਬੋਲ ਸਕਦਾ, ਅਸੀਂ ਜਵਾਬ ਦੇਣ ਨੂੰ ਵੀ ਤਿਆਰ ਹਾਂ, ਕੋਈ ਐਸੀ ਗੱਲ ਨਹੀਂ, ਖੜੇ ਹਾਂ। ਜੇ ਕਿਸੇ ਦੇ, ਆ ਜਾਓ ਬਾਬਾ ਜੀ, ਆ ਜਾਓ, ਦੱਸੋ। ਤਾਂ ਕਰਕੇ ਅਸੀਂ ਇਹ ਕੀਤਾ ਸੀ ਵੀ ਬਜਾਏ ਕਿ ਕੋਈ ਹਾਈ ਕੋਰਟ ਤੋਂ ਹੋਰ ਕੋਈ ਫੈਸਲਾ ਇਹੋ ਜਿਹਾ ਆ ਜਾਵੇ ਜਿਹੜਾ ਕਿ ਨੁਕਸਾਨ ਆਪਣੇ ਦੋਨਾਂ ਧਿਰਾਂ ਦਾ ਹੋ ਜਾਵੇ, ਅਸੀਂ ਉਹ ਤੋਂ ਪਹਿਲਾਂ ਪਹਿਲਾਂ ਚਾਹੁੰਦੇ ਸੀ ਵੀ ਆਪਾਂ ਬੈਠ ਕੇ ਫੈਸਲਾ ਕਰ ਲਈਏ।
ਡਾਂਗਾਂ ਖਾਣ ਨੂੰ ਕੋਈ ਤਿਆਰ ਨਹੀਂ ਜੀ, ਇਹ ਤਾਂ ਗੱਲਾਂ ਹੀ ਆ, ਡਾਂਗਾਂ ਕੋਈ ਨਹੀਂ।
ਨਹੀਂ, ਅਸੀਂ ਡਾਂਗਾਂ ਮਾਰਨ ਨੂੰ ਵੀ ਤਿਆਰ ਨਹੀਂ ਕਿਸੇ ਦੇ। ਅਸੀਂ ਕਿਉਂ ਮਾਰਾਂਗੇ ਜੀ? ਸਾਡੀ ਕੀ ਦੁਸ਼ਮਣੀ ਤੁਹਾਡੇ ਨਾਲ? ਮੈਨੂੰ ਇੱਕ ਗੱਲ ਦੱਸੋ, ਸਾਡੀ ਕੀ ਦੁਸ਼ਮਣੀ ਤੁਹਾਡੇ ਨਾਲ, ਪ੍ਰਸ਼ਾਸਨ ਨਾਲ? ਪ੍ਰਸ਼ਾਸਨ ਦੀ ਸਾਡੀ ਮਾਤਾਵਾਂ ਬੈਠੀਆਂ, ਤੁਸੀਂ ਬੈਠੇ, ਤੁਸੀਂ ਕੀ ਕ੍ਰਾਈਮ ਕੀਤਾ ਜੀ? ਅਸੀਂ ਕਿਉਂ ਕਰਾਂਗੇ? ਇਸੇ ਚੀਜ਼ ਤੋਂ ਅਸੀਂ ਕਰ ਕਰਕੇ ਚਾਹੁੰਦੇ ਸੀ ਵੀ ਪਿਆਰ ਨਾਲ ਬੈਠ ਕੇ ਇੱਕ ਫੈਸਲਾ ਲੈ ਲਈਏ, ਉਹੀ ਫੈਸਲਾ ਲਿਆ ਸੀ। ਉਹੀ ਤੁਹਾਨੂੰ ਅੱਜ ਦੱਸਣ ਆਏ ਸੀ ਵੀ ਆਹ ਭਾਈ ਕਮੇਟੀ ਨੇ ਤੁਹਾਡੇ ਨੇ ਫੈਸਲਾ ਲਿਆ, ਸਾਰੇ ਪ੍ਰਸ਼ਾਸਨ ਨੇ ਰਲ ਕੇ ਲਿਆ, ਨਾਲੇ ਪਿੰਡ ਨੂੰ ਇੰਨੀ ਗ੍ਰਾਂਟ ਮਿਲ ਗਈ ਨਾਲ। ਕੱਲਾ ਇਹੀ ਤੁਹਾਡਾ ਜਿੱਤ ਨਹੀਂ ਹੋਈ ਵੀ ਇੱਥੋਂ ਫੈਕਟਰੀ ਚੱਕੀ ਗਈ ਹੈ, ਨਾਲ ਇਹ ਵੀ ਜਿੱਤ ਹੋਈ ਹੈ ਵੀ ਪਿੰਡ ਨੂੰ ਨਾਲ ਗ੍ਰਾਂਟਾਂ ਵੀ ਮਿਲ ਗਈਆਂ, ਕੰਮ ਵੀ ਹੋ ਗਏ, ਕੰਮਾਂ ਦੇ ਆਰਡਰ ਵੀ ਹੋ ਗਏ, ਪੈਸੇ ਵੀ ਰਿਲੀਜ਼ ਹੋ ਗਏ। ਜਿਹੜੇ ਤੁਸੀਂ ਪੰਚਾਇਤ ਨੇ ਸਾਨੂੰ ਮੰਗਾਂ ਲਿਖ ਕੇ ਦਿੱਤੀਆਂ ਸੀ ਵੀ ਸਾਡੀਆਂ ਆਹ ਸਭ ਤੋਂ ਜ਼ਰੂਰੀ ਮੰਗਾਂ ਪਹਿਲਾਂ ਕਰਾਓ, ਉਹ ਪਹਿਲਾਂ ਕਰਵਾਈਆਂ। ਕਹਿ ਕੇ ਡੀਸੀ ਸਾਹਿਬ ਨੂੰ, ਨਹੀਂ ਸਰ ਵੀ ਆਹ ਪਹਿਲਾਂ ਕਰਾ ਦਿਓ। ਐਸਡੀਐਮ ਮੈਡਮ ਬੈਠੇ ਆ, ਉਹਨੂੰ ਪੁੱਛੋ ਵੀ ਕਿੰਨੀ ਕੁ ਵਾਰ ਜਾ ਕੇ ਮੀਟਿੰਗ ਕਰਕੇ ਉੱਥੇ ਕਿੰਨੀ ਕੁ ਵਾਰ ਗੱਲਾਂ ਕਰਕੇ ਵੀ ਨਹੀਂ ਸਰ ਆਹ ਕੰਮ ਨਹੀਂ, ਆਹ ਕਰਾ ਦਿਓ, ਆਹ ਨਹੀਂ, ਆਹ ਕਰਾ ਦਿਓ। ਬੜੀਆਂ ਹੋਈਆਂ ਮੀਟਿੰਗਸ।
ਫਿਰ ਜਿਹੜੀਆਂ ਦੂਸਰੀਆਂ ਮੰਗਾਂ ਸੀਗੀਆਂ ਪਿੰਡ ਦੀਆਂ ਆਪਦੀਆਂ, ਫੈਕਟਰੀ ਨੂੰ ਲੈ ਕੇ ਵੀ ਸਾਡੀ ਕਮੇਟੀ ਬਣਾਓ, ਹੋਰ ਕਾਫੀ ਮੰਗਾਂ ਸੀ, ਉਹ ਵੀ ਸਾਰੀਆਂ ਡੀਸੀ ਸਾਹਿਬ ਤੱਕ ਪਹੁੰਚ ਗਈਆਂ, ਉਹ ਵੀ ਉਹਨਾਂ ਨੇ ਮੰਨ ਲਈਆਂ। ਸੋ ਆਪਾਂ ਮੇਰੇ ਹਿਸਾਬ ਨਾਲ ਤਾਂ ਤੁਸੀਂ ਜ਼ਿਆਦਾ ਸਿਆਣੇ ਹੋ, ਪਰ ਮੈਨੂੰ ਜੋ ਲੱਗਦਾ ਵੀ ਆਪਾਂ ਇਹਦਾ ਅੱਜ ਇੱਕ ਜਿਵੇਂ ਸਹੀ ਟਾਈਮ ਤੇ ਸ਼ੁਰੂਆਤ ਸੀ ਤੇ ਸਹੀ ਟਾਈਮ ਤੇ ਐਂਡ ਵੀ ਹੋਣਾ ਚਾਹੀਦਾ ਹਰੇਕ ਚੀਜ਼ ਦਾ। ਬਹੁਤ ਵਧੀਆ ਅੱਜ ਦਿਨ ਚੜ੍ਹਿਆ, ਆਪਾਂ ਇਹਨੂੰ ਪਰਮਾਤਮਾ ਦੀ ਜਿਹੜੀ ਮਨਜ਼ੂਰੀ ਨਾਲ ਆਪਾਂ ਇਸ ਚੀਜ਼ ਨੂੰ ਫਤਿਹ ਬੁਲਾਈਏ, ਆਪਾਂ ਆਪਣਾ ਜਿਹੜਾ ਸੰਘਰਸ਼ ਹੈ ਉਹਦੀ ਸਮਾਪਤੀ ਕਰੀਏ, ਤਾਂ ਜੋ ਅੱਗੇ ਆਪਾਂ ਜਿਹੜੇ ਕੰਮ ਹੈ ਆਪਣੇ ਪਿੰਡ ਦੇ ਭਲੇ ਵਾਸਤੇ, ਆਪਣੇ ਅੱਗੇ ਤਰੱਕੀ ਵਾਸਤੇ ਗਾਹਾਂ ਜੁਟੀਏ ਆਪਾਂ। ਮੈਂ ਇਹੀ ਤੁਹਾਡੇ ਤੋਂ ਮੰਗ ਕਰਦਾ, ਇਹੀ ਮੇਰੀ ਆਸ ਹੈ। ਜੇ ਕੋਈ ਗਲਤੀ ਤੋਂ ਕੋਈ ਸ਼ਬਦ ਗਲਤ ਕਿਹਾ ਗਿਆ ਹੋਵੇ ਕਿਸੇ ਤੋਂ, ਮਾਫੀ ਚਾਹੁੰਦਾ। ਬਾਕੀ ਜੇ ਕੋਈ ਹੋਰ ਕੋਈ ਸਵਾਲ ਜਵਾਬ ਕਰਨਾ ਚਾਹੁੰਦਾ ਤਾਂ ਆ ਕੇ ਸਾਡੇ ਨਾਲ ਕਰ ਸਕਦਾ। ਬਹੁਤ ਬਹੁਤ ਮਿਹਰਬਾਨੀ, thank you.